ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਵਾਰ-ਵਾਰ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਸੋਢੀ ਨਗਰ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ। ਸੋਢੀ ਨਗਰ ਪਿੰਡ ਦੇ ਵਿੱਚ ਆ ਕੇ ਵੱਡੇ ਗੁਰਦੁਆਰਾ ਸਾਹਿਬ ਦੇ ਕੋਲੇ ਆ ਕੇ ਮਿੱਤਰੋ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ, ਪਰ ਖੇਤਾਂ ਦੇ ਵਿੱਚ ਘਰੇਲੂ ਪਰਿਵਾਰ ਆ। ਬਾਈ ਹੁਣਾਂ ਦੇ ਕੋਲੇ ਇੱਕ ਪਹਿਲਣ ਪਲੂਣ ਕ੍ਰਾਸ ਬਰੀਡ ਦੇ ਵਿੱਚ ਵਹਿੜ ਸੂਣ ਵਾਲੀ ਮਿੱਤਰੋ ਵਿਕਾਊ ਆ। ਬਹੁਤ ਚੰਗੇ ਜਿਹੜੇ ਥਣਾ ਹਵਾਨੇ ਦੀ ਤਿਆਰੀ ਦੇ ਵਿੱਚ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਸਾਰੀ ਡਿਟੇਲ ਲੈ ਕੇ ਦੇਣਾ ਤੁਹਾਨੂੰ। ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਆ ਵੱਡੇ?
ਸਤਿ ਸ੍ਰੀ ਅਕਾਲ ਵੀਰ। ਠੀਕ ਠਾਕ, ਵਧੀਆ ਵੀਰ ਜੀ, ਬੜੀ ਮਿਹਰ ਹੈ ਦਾਤੇ ਦੀ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਵੀਰੇ, ਸ਼ੁਕਰ। ਆਪਣਾ ਨਾਮ ਸਾਂਝਾ ਕਰ ਦਈਏ ਵੀਰੇ ਇੱਕ ਵਾਰੀ।
ਹਾਂਜੀ ਵੀਰ ਜੀ, ਮੇਰਾ ਨਾਮ ਹੈ ਨਛੱਤਰ ਸਿੰਘ।
ਨਛੱਤਰ ਸਿੰਘ, ਠੀਕ ਆ।
ਹਾਂਜੀ
ਅੱਛਾ ਨਛੱਤਰ ਬਾਈ, ਆਪਣਾ ਘਰ ਆ ਗਿਆ ਗੁਰਦੁਆਰਾ ਵੱਡਾ ਸਾਹਿਬ ਦੇ ਕੋਲੇ ਹਨਾ, ਪਾਣੀ ਵਾਲੀ ਟੈਂਕੀ ਆ।
ਹਾਂਜੀ, ਪਾਣੀ ਵਾਲੀ ਟੈਂਕੀ ਹੈ ਨਾਲ ਤੇ ਪਿਛਲੇ ਬੰਨੇ ਬੈਕ ਸਾਈਡ ਆਪਣਾ। ਹੂੰ
ਅੱਛਾ ਨਛੱਤਰ ਬਾਈ, ਕਈ ਵਾਰੀ ਵੀਰੇ ਫੋਨ ਆ ਜਿਹੜਾ ਸੰਪਰਕ ਨਹੀਂ ਹੁੰਦਾ, ਮੰਨ ਲਾ ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਕੀ ਪੁੱਛ ਲਵੇ ਅਗਲਾ?
ਹੂੰ ਹਾਂਜੀ ਹਾਂਜੀ। ਜੇ ਕਿਸੇ ਨੂੰ ਨਾ ਵੀ ਸੰਪਰਕ ਹੋਵੇ ਤੇ ਇੱਥੋਂ ਪਿੰਡ ਨਾਲ ਗੁਰਦੁਆਰਾ ਸਾਹਿਬ ਕੋਲ ਆ ਕੇ ਕਿਸੇ ਨੂੰ ਵੀ ਕਹਿ ਦੇ ਵੀ ਜੋਧੇ ਘਰ ਜਾਣਾ, ਜੋਧਾ ਮੱਲ।
ਜੋ ਜੋ ਦੇ ਕੇ ਕਰੇ। ਠੀਕ ਹੈ ਬਾਈ।
ਹਾਂਜੀ ਹਾਂਜੀ, ਨਾਲ ਮੱਲ ਕਹਿ ਦਿਆ ਜੇ ਕਈ ਵਾਰ ਜੋਧੇ ਦੋ ਤਿੰਨ।
ਅੱਛ ਹਾਂ ਠੀਕ ਹੈ, ਜੋ ਜੋਦਾ ਮੱਲ ਹੈ। ਅੱਛਾ ਜੋਦੇ ਬਾਈ, ਇੱਕ ਤੂੰ ਵੀ ਮੈਨੂੰ ਐਂ ਦੱਸ ਦੇ ਵੀ ਵਹਿੜ ਵੇਚਣੀ ਆਪਾਂ ਜਿਹੜੀ ਹਨਾ, ਇਹ ਪਲੂਣੀ ਆ ਵੀਰੇ, ਪਹਿਲਣੀ ਆ?
ਹਾਂਜੀ ਹਾਂਜੀ, ਜੋਧਾ। ਹਾਂਜੀ ਹਾਂਜੀ, ਆ ਪਹਿਲਣਾ।
ਠੀਕ ਹੈ। ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹ ਵੀਰੇ ਦਿਨ ਪੂਰੇ ਹੋਏ ਆ, ਉੱਪਰ ਲੈ ਰਹੀ ਆ। ਜੇ ਮੰਨ ਲੈ ਵੀ ਜਿੱਦਾਂ ਕੱਲ ਦੇ ਦਿਨ ਇਹਦੇ ਪੂਰੇ ਹੋਏ ਆ, ਸਤਾਈ ਦੇ ਪੂਰੇ ਆ।
ਸਤਾਈ ਤਰੀਕ ਦੇ ਕੱਲ ਪੂਰੇ, ਅਠਾਈ ਤਰੀਕ ਆ ਅੱਜ ਹਨਾ।
ਹਾਂਜੀ ਹਾਂਜੀ, ਅਠਾਈ ਆ, ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ, ਚਲੋ ਤਿਆਰੀ ਚ।
ਹਾਂ ਬਸ ਤਿਆਰੀ ਦੇ ਵਿੱਚ ਮੁਕੰਮਲ ਹੀ ਆ।
ਹਾਂਜੀ ਹਾਂਜੀ, ਉਹ ਹਿਸਾਬ।
ਹਾਂ ਅੱਛਾ ਇੱਕ ਗੱਲ ਹੋਰ ਆ ਵੱਡੇ ਬਾਈ, ਤਿਆਰੀ ਜਿਵੇਂ ਕੀਤੀ ਕਰਮ ਵਾਲੀ ਐਂ ਕਹਿੰਦੀ ਵੀਹ ਕਿਲੋ ਦੁੱਧ ਪਾ ਦੂਗੀ ਹਨਾ।
ਇਹ ਤਾਂ ਜੀ ਬਿਲਕੁਲ ਚਲੋ ਜਿਨ੍ਹਾਂ ਨੇ ਵੀ ਲੈਣੀ ਹੈ ਉਹ ਆਪਣੀ ਸਮਝ ਤੇ ਸੋਚ ਨਾਲ ਲੈਣ, ਪਰ ਸਾਡੀ ਸੋਚ ਦੇ ਮੁਤਾਬਕ ਵੀਹ ਕਿਲੋ ਦੁੱਧ ਤੇ ਇਹਨੂੰ ਪਾਉਣਾ ਚਾਹੀਦਾ ਜੀ।
ਹਾਂ ਪਾਉਣਾ ਚਾਹੀਦਾ ਵੱਡੇ ਬਾਈ, ਮੇਰਾ ਵੀ ਮਨ ਕਹਿੰਦਾ ਇਹ।
ਹਾਂਜੀ,
ਬਾਕੀ ਐ ਨਾ ਯਾਰ, ਦੁੱਧ ਤਾਂ ਖੁਰਲੀ ਦੇ ਵਿੱਚ ਆ ਬਾਈ।
ਮੈਂ ਤੁਹਾਨੂੰ ਦੱਸਿਆ ਜੀ, ਆਪਾਂ ਕਹੀ ਜਾਈਏ ਪਹਿਲਣ ਵੈੜ ਆ, ਵੀਹ ਕਿਲੋ ਦੁੱਧ ਜਿੱਡਾ ਵਜੂਦ ਆ, ਵੀਹ ਕਿਲੋ ਦੁੱਧ ਇਹਨੂੰ ਕੁਛ ਵੀ ਨਹੀਂ ਕਹਿੰਦਾ ਜਿੱਡਾ ਇਹ ਆਪਣਾ ਲੇਵਾ ਲਈ।
ਹਾਂ ਕੁਛ ਵੀ ਨਹੀਂ ਕਹਿ। ਹਾਂ ਥੋੜੀ ਜਿਹੀ ਹਜੇ ਤੇਰੇ ਤੋਂ ਸੰਭੀ ਨਹੀਂ, ਜੇ ਕਿਤੇ ਸੰਭ ਜਾਂਦੀ ਨਾ ਥੋੜੀ ਜਿਹੀ ਤੇ ਨਜ਼ਾਰੇ ਬੰਨ ਦੇਣੀ ਸੀ ਇਹਨੇ ਹਨਾ।
ਹਾਂਜੀ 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 ਹਾਂਜੀ, ਬਸ ਉਹੀ ਗੱਲ ਹੈ ਜੀ, ਘਰ ਘਰਾਂ ਦੇ ਵਿੱਚ ਕੰਮ ਉਹੋ ਜਿਹੇ ਹੁੰਦੇ ਨੇ।
ਹੂੰ ਹਾਂ ਉਂਝ ਸੀਲ ਠੰਡੀ, ਹੱਥ ਹੁੱਥ ਮਰਾ ਲੈਂਦੇ।
ਹਾਂ ਬਿਲਕੁਲ ਜੀ ਬਿਲਕੁਲ, ਇਹ ਹੈ ਵੀ ਕਦੀ ਆਪਣੇ ਇੱਧਰ ਆਇਆ ਨਹੀਂ, ਹਵੇਲੀ ਆ ਵੱਖਰੀ ਜੀ।
ਹਾਂ ਬਾਹਰ ਆ ਗਈ ਬਾਈ ਉਪਰਾ ਕਰ।
ਹਾਂ, ਤੇ ਕੋਈ ਆਪਣੇ ਅੰਦਰ ਆਉਂਦਾ ਨਹੀਂਗਾ ਇੱਧਰ ਕੋਈ ਆਮ ਬੰਦਾ।
ਠੀਕ ਠੀਕ। ਅੱਛਾ ਜੋਦੇ ਵੀਰੇ, ਇਹਦੀ ਫਿਰ ਹੁਣ ਡਿਮਾਂਡ ਕੀ ਰੱਖੀ ਆ ਵੱਡੇ ਬਾਈ?
ਡਿਮਾਂਡ ਵੀਰ ਜੀ ਵੇਖੋ, ਕਰਨ ਨੂੰ ਤੇ ਜੋ ਮਰਜ਼ੀ ਕਹਿ ਦਈਏ, ਦੇਣ ਲੈਣ ਵਾਲਾ ਕੰਮ ਹੈ, ਪਝੱਤਰ ਹਜ਼ਾਰ ਦੀ ਮੱਛੀ ਦੇ ਦਿਆਂਗੇ।
ਜੀ ਦੇ ਦੇ ਮਾਨਤਾਨਾ ਵਿੱਚੋਂ ਥੋੜਾ ਬਹੁਤਾ ਮੌਕੇ
ਚਲੋ ਐ ਆ ਵੀ ਜੇ ਕੋਈ ਦੂਰੋਂ ਨੇੜਿਓਂ ਆਉਂਦਾ ਹੈ, ਉਹਨੂੰ ਮੰਨ ਲਓ ਵੀ ਐ ਨਹੀਂ ਹੈਗਾ ਵੀ ਅਗਲੇ ਨੂੰ ਬਿਲਕੁਲ ਹੀ ਆਪਾਂ ਮੋੜ ਦਿਆਂਗੇ।
ਜੀ। ਹਾਂ ਲਾਡ ਪਿਆਰ ਤਾਂ ਜ਼ਰੂਰੀ ਹੈ ਯਾਰ, ਪੈਸਾ ਵੀ ਨਹੀਂ ਇਕੱਲਾ ਨਾਲ ਜਾਣਾ।
ਹਾਂਜੀ ਹਾਂਜੀ, ਅਗਲਾ ਜੇ ਜਿੱਥੋਂ ਤੱਕ ਲੱਗੇਗਾ ਵੀ ਉਹ ਪੈਸੇ ਭਰਦਾ, ਆਪਾਂ ਨੂੰ ਐ ਨਹੀਂ ਹੈਗਾ ਵੀ ਜਮਾਂ ਹੀ ਕੋਰੇ ਬਣ ਜਾਵੇ, ਕੋਰੇ ਬਣਿਆ ਨਹੀਂ ਸੌਦਾ ਹੁੰਦਾ।
ਹਾਂ ਹੂੰ ਨਾ ਸਹੀ ਆ ਬਾਈ, ਉਹੀ ਮੈਂ ਤੀ। ਧੰਨਵਾਦ ਵੀਰੇ।
ਹਾਂ,
ਅੱਛਾ ਇੱਕ ਗੱਲ ਜਦੋਂ ਵੀਰੇ ਹੋਰ ਨੰਬਰ ਕਿਹੜੇ ਤੇ ਗੱਲਬਾਤ ਕਰੀਏ
ਨੰਬਰ ਆਪਣਾ ਹੈਗਾ ਜੀ ਬਾਹਠ ਅੱਠ ਸੌ ਨੌ ਚੁਰਾਨਵੇਂ ਪੰਜ ਅਠਤਾਲੀ।
ਜੀ? ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਸੌ ਨੌ ਚੁਰਾਨਵੇਂ ਪੰਜ ਅਠਤਾਲੀ।
ਜੀ। ਠੀਕ ਹੈ ਵੀਰੇ।
ਹਾਂਜੀ
ਅੱਛਾ, ਇੱਕ ਆ ਕਾਲੀ ਗਾਂ ਵੀ ਆ, ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ ਵੀਰ ਜੀ, ਇਹ ਆਪਣੀ ਤੀਜਾ ਸੂਆ ਸੂਣੀ ਹੈ ਤੇ ਇਹ ਛੇਆਂ ਮਹੀਨਿਆਂ ਦੀ ਪੂਰੀ ਗੱਭਣ ਹੈ, ਮੰਨ ਲਓ ਵੀ ਛੇਆਂ ਮਹੀਨਿਆਂ ਦੀ ਪੂਰੀ ਹੈ।
ਠੀਕ ਹੈ ਵੀਰੇ। ਐਲ ਕਨਫਰਮ
ਇੱਕ ਤਰੀਕ ਤੋਂ ਇਹਨੂੰ ਸੱਤਵਾਂ ਮਹੀਨਾ ਲੱਗਣਾ ਹੈ।
ਇੱਕ ਤਰੀਕ ਤੋਂ, ਇਸ ਦਿਨ ਤੋਂ ਸੱਤਵਾਂ ਮਹੀਨਾ ਲੱਗ ਗਿਆ।
ਸੱਤਵਾਂ ਮਹੀਨਾ ਲੱਗਣਾ ਹੈ।
ਇਹਨੇ ਦੁੱਧ ਕਿੰਨਾ ਕੁ ਦੇਤਾ ਸੀ ਵੀਰੇ?
ਇਹਨੇ ਵੀਰ ਜੀ ਪਿਛਲੇ ਸੂਏ ਚੌਦਾਂ ਪੰਦਰਾਂ ਲੀਟਰ ਦੁੱਧ ਕੱਢਿਆ ਹੋਇਆ ਹੈ।
ਸੀਲ ਰੇ ਚੋਣ ਚਾਨ ਨੂੰ ਠੰਡੀ।
ਮੈਂ ਨਾ ਜੀ ਜਮਾ ਬਿਲਕੁਲ, ਅਗਲਾ ਆਪਦੀ ਚਿੱਪ ਕੇ ਤਸੱਲੀ ਕਰਕੇ ਲੈ ਜਾਵੇ ਚਵਾਈ ਦੇ ਮਾਮਲੇ।
ਅੱਜ ਜੇ ਕੋਈ ਲੈ ਕੇ ਜਾਂਦਾ ਭਰਾ ਤਿਆਰ ਕਰਨ ਨੂੰ ਹਨਾ, ਅਗਲੇ ਨੇ ਸਾਂਭਣੀ ਹੋਈ ਆ ਜਾ ਕੇ, ਦੁੱਧ ਤਾਂ ਇਹ ਦਿੰਦੀ ਨਹੀਂ ਵੀਰੇ ਹਨਾ, ਤੇ ਅਗਲੇ ਨੇ ਕੋਈ ਦੋ ਰੁਪਈਆਂ ਨੂੰ ਹੀ ਲੈ ਕੇ ਜਾਣੀ ਹੈ।
ਹੂੰ ਹਾਂਜੀ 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 ਨਹੀਂ ਸਾਂਭਤੀ ਹੈ ਬਿਲਕੁਲ।
ਕਿੰਨੇ ਦੀ ਦੇ ਦਿਆਂਗੇ ਵੀਰੇ ਇਹ ਆਪਾਂ ਇਹ?
ਵੀਰ ਜੀ ਦੇਖੋ, ਜੇ ਤਾਂ ਕੋਈ ਬਣ ਥਣ ਕੇ ਆਉਂਦਾ ਹੈ, ਜੇ ਤਾਂ ਕੋਈ ਕਵੇ ਵੀ ਵਿੱਚੋਂ ਤੋੜ ਫੋੜ ਕਰਨੀ ਹੈ, ਬਾਈ ਹਜ਼ਾਰ ਵੀਹ ਹਜ਼ਾਰ ਦੀ ਵੱਛੀ ਦੇ ਦੇ।
ਜੀ। ਠੀਕ ਆ ਵੱਡੇ ਬਾਈ, ਫੇਰ ਤਾਂ ਮਾੜੀ ਵੀ ਨਹੀਂ ਯਾਰ ਹਨਾ ਵੱਡੇ ਬਾਈ ਸਾਂਭਣ ਵਾਲੇ ਨੂੰ।
ਹਾਂ, ਵੀਹ ਹਜ਼ਾਰ ਦੀ ਵੈੜ ਮੰਨ ਲਓ ਵੀ ਇਹ ਵੀ ਨਹੀਂ ਹੈਗਾ ਕਿਸੇ ਤਰ੍ਹਾਂ ਦੀ, ਚੌਦਾਂ ਪੰਦਰਾਂ ਲੀਟਰ ਹੋਰ ਦੋ ਮਹੀਨਿਆਂ ਨੂੰ ਇਹਨੇ ਸੂਪਣਾ।
ਹਾਂ, ਸੂ ਪੈਣਾ। ਤੋਰ ਦੇ ਵੀਰੇ ਉਹ ਗਾਂ ਨੂੰ ਤੋਰ ਕੇ ਵਿਖਾ ਦੇ। ਲੈ ਵੀ ਮਿੱਤਰੋ, ਪਹਿਲਣ ਚ ਡੱਬੀ ਵੈੜਾ ਲਾਲ ਰੰਗ ਦੇ ਵਿੱਚ, ਇਹਦੇ ਵਿੱਚ ਝਲਕ ਪੈਂਦੀ ਆ, ਥਣ ਹਵਾਨਾ ਪੂਰਾ ਜ਼ਬਰਦਸਤ ਤੇ ਢਾਂਚੇ ਦੀ ਸਰੀਰਕ ਪੱਖ ਵੱਲੋਂ ਕ੍ਰਾਸ ਪਣ ਦੇ ਵਿੱਚ ਪੈਂਦੀ ਆ ਕਰਮਾਂ ਵਾਲੀ। ਇਹ ਵੀ ਨਾਲ ਦੀ ਨਾਲ ਇੱਕ ਗੱਲ ਹੋਰ ਵੀ ਆ, ਇਹਨੇ ਗਰਮੀ ਵੀ ਨਹੀਂ ਮਨਾਉਣੀ ਵੀਰੇ, ਚੰਗਾ ਦੁੱਧ ਪਾਈ ਜਾਊਗੀ ਤੇ ਚੰਗੇ ਦੁੱਧ ਦੀ ਫੈਂਟ ਆਈ ਜਾਊਗੀ। ਘਰ ਦੇ ਵਿੱਚ ਦੁੱਧ ਪੀਣ ਵਾਲੇ ਭਰਾਵਾਂ ਦੇ ਲਈ ਲਾਹੇਵੰਦ ਚੀਜ਼ ਆ। ਬਣਦੀ ਵੀਰੇ ਇਹਨੂੰ ਪਝੱਤਰ ਹਜ਼ਾਰ ਰੁਪਿਆ ਬਾਈ ਡਿਮਾਂਡ ਆ। ਜਦੋਂ ਸ਼ੈਂਪੂ ਵੱਜ ਗਿਆ, ਨਵਾਂ ਧਲਿਆਰਾ ਪੈ ਗਿਆ, ਗਲ ਦੇ ਵਿੱਚ ਪੈ ਗਈ ਗਾਨੀ, ਤੇ ਉਦੋਂ ਮਿੱਤਰੋ ਇਹ ਦਊਗੀ ਨੱਬੇ ਹਜ਼ਾਰ ਦੀ ਨਿਸ਼ਾਨੀ ਮਿੱਤਰੋ।
ਮੈਂ ਕਹਿੰਦਾ ਜੀ ਜਿਵੇਂ ਮਰਜ਼ੀ ਲੱਗੇ ਫਿਰੇ
ਬਾਕੀ ਰੰਗ ਬਾਜ ਦੇ ਵਿੱਚ ਚੰਗਾ ਥਣ ਸਲਵਾ ਸਟਾਈਲ ਆ, ਤੁਰਨ ਤੇ ਠੰਡੀ ਸੀਲ ਬਾਈ ਹੁਣੀਆਂ ਦੇ ਉਪਰਾ ਕਰਦੀ ਆ।
ਲੈ
ਰਹਿਣ ਦੇ ਵੀਰੇ, ਕੋਈ ਚੱਕਰ
ਆਪਣੇ ਨਾ ਜੀਆਂ ਕਰਕੇ ਥੋੜਾ ਜਿਹਾ
ਹਾਂ। ਅੱਛਾ ਵੀਰੇ, ਇਹਨੂੰ ਵੀ ਕਾਲੀ ਵੀ ਤੋਰਦੀ ਆ ਦੀ ਮਾੜੀ ਜੀ?
ਮਾੜਾ ਜਿਹਾ, ਹਾਂਜੀ ਵੇਖ ਲਓ ਇਹਦੇ ਵਿੱਚ ਕੋਈ ਗੱਲ ਨਹੀਂ।
ਹਾਂ, ਤੋਰੀ ਦੇ ਵੀ, ਕਰਾਈ ਦੇ ਦਰਸ਼ਨ ਇਹਦੇ ਵੀ ਬਾਈ। ਲੈ ਵੀ ਬਾਈ, ਆ ਆ ਤੋਹਫਾ ਸਿਰਫ ਤੁਹਾਨੂੰ ਨਾ ਬਾਈ ਹਜ਼ਾਰ ਦੇ ਵਿੱਚ ਆਖਿਆ ਨਾ ਵੀਰੇ।
ਹਾਂ ਬਾਈ ਜੀ, ਬਾਈ ਹਜ਼ਾਰ ਚੋਂ ਮਾਣ ਕਰ ਦਿਆਂਗੇ।
ਹਾਂ, ਲਾਡ ਪਿਆਰ ਕਰਦੀ ਮੇਰਾ ਬਾਈ, ਸਾਂਭਣੀ ਪੈਣੀ ਹੈ, ਪੱਠੇ ਪਾਉਣੇ ਪੈਣੇ ਆ, ਖੋਲ ਕੇ ਬੰਨਣੀ ਪੈਣੀ ਆ, ਪਾਣੀ ਦੋ ਟਾਈਮ ਪਿਆਉਣਾ ਪੈਣਾ।
ਹਾਂ, ਸੀਲ ਠੰਡੀ ਸਭ ਜਮਾ ਓਕੇ
ਹਾਂ, ਬਸ ਵਾਹਵਾ ਕੰਮ ਕਰ ਜਾਣੇ। ਬਾਕੀ ਥਣ ਚੰਗਾ ਹਨਾ। ਨਹੀਂ ਠੀਕ ਠੀਕ ਆ ਯਾਰ।
ਵੀਰੇ, ਥਾਣ ਵਾਨਾ ਬਿਲਕੁਲ ਸਾਫ ਹੈ।
ਹਾਂ, ਇਹਦੇ ਛੇ ਮਹੀਨੇ ਪੂਰੇ ਹੋ ਗਏ, ਦੋ ਤਿੰਨ ਮਹੀਨੇ ਸਾਂਭਣੀ ਪੈਣੀ ਆ ਹਨਾ।
ਆਪਾਂ ਕਹੀਏ ਆ ਸੱਤਵਾਂ ਮਹੀਨਾ ਇਹਨੂੰ ਲੱਗ ਗਿਆ ਜੀ, ਆਪਣਾ ਇੱਕ ਤਰੀਕ ਤੋਂ ਲੱਗੂਗਾ।
ਇੱਕ ਤਰੀਕ ਤੋਂ ਲੱਗ ਗਿਆ, ਫਿਰ ਤਾਂ ਲੈ ਲਿਆ ਕੰਮ ਬਾਈ ਨੇ ਹਨਾ, ਕਰਮ ਵਾਲੀ ਨੇ।
ਹਾਂਜੀ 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 ਹਾਂਜੀ
ਅੱਛਾ, ਹੁਣ ਮੈਨੂੰ ਇੱਕ ਗੱਲ ਹੋਰ ਦੱਸ ਦੇ ਵੀ ਜੇ ਕੋਈ ਭਰਾ, ਤੂੰ ਕਿਤੇ ਡਿਊਟੀ ਡਿਊਟੀ ਤਾਂ ਨਹੀਂ ਕਰਦਾ, ਜਦੋਂ ਮਰਜ਼ੀ ਆ ਜਾਵੇ?
ਮੈਂ ਤੁਹਾਨੂੰ ਦੱਸਾਂ ਜੀ, ਮੈਂ ਡਿਊਟੀ ਕਰਨਾ ਵਾ, ਮੇਰਾ ਟਾਈਮ ਹੈਗਾ ਸਵੇਰੇ ਜੇ ਕਿਸੇ ਵੀਰ ਨੇ ਆਉਣਾ ਨੌ ਵਜੇ ਤੋਂ ਬਾਅਦ ਆਵੇ ਤੇ ਦੋ ਵਜੇ ਤੋਂ ਪਹਿਲਾਂ, ਤੇ ਜੇ ਸ਼ਾਮ ਨੂੰ ਆਉਣਾ ਚਾਰ ਵਜੇ ਤੋਂ ਬਾਅਦ।
ਜੀ। ਠੀਕ ਆ ਬਾਈ ਯਾਰ। ਜੀ, ਬਸ ਠੀਕ ਆ ਜੀ। ਲੈ ਵੀ ਮਿੱਤਰੋ, ਪਿੰਡ ਆ ਸੋਢੀ ਨਗਰ, ਜ਼ਿਲ੍ਹਾ ਵਾ ਫਿਰੋਜ਼ਪੁਰ।